ਇੱਕ ਵਾਰ ਨਾ ਭਾਈ ਇੱਕ ਮਰੀਜ਼ ਇੱਕ ਡਾਕਟਰ ਕੋਲ ਜਾਂਦਾ ਅਤੇ ਜਾ ਕੇ ਕਹਿੰਦਾ, ਡਾਕਟਰ ਸਾਹਿਬ, ਡਾਕਟਰ ਸਾਹਿਬ, ਮੇਰੇ ਨਾ ਢੂਹੀ ਦੇ ਵਿੱਚ ਬਹੁਤ ਤੇਜ਼ ਦਰਦ ਹੋ ਰਿਹਾ ਅਤੇ ਮੇਰੇ ਤੋਂ ਸਿੱਧਾ ਵੀ ਨਹੀਂ ਹੋਇਆ ਜਾਂਦਾ। ਅਤੇ ਡਾਕਟਰ ਉਹਨੂੰ ਮੁੜ ਕੇ ਪੁੱਛਦਾ, ਇਹ ਭਾਈ ਦਰਦ ਕਿਵੇਂ ਸ਼ੁਰੂ ਹੋਇਆ ਤੇਰੇ? ਅਤੇ ਮਰੀਜ਼ ਕਹਿੰਦਾ ਕਹਿੰਦਾ ਮੈਂ ਕਾਲ ਸੈਂਟਰ 'ਚ ਨਾਈਟ ਡਿਊਟੀ ਕਰਦਾ ਅਤੇ ਜਦੋਂ ਮੈਂ ਨਾ ਘਰੇ ਪਹੁੰਚਿਆ, ਕਹਿੰਦਾ ਮੇਰੀ ਰਿਹਾਇਸ਼ ਸੱਤਵੇਂ ਫਲੋਰ 'ਤੇ ਆ, ਕਹਿੰਦਾ ਜਦੋਂ ਮੈਂ ਆਪਣੇ ਫਲੈਟ ਦੇ ਨੇੜੇ ਪਹੁੰਚਿਆ ਬੈਡਰੂਮ ਦੇ ਕੋਲੇ, ਕਹਿੰਦਾ ਮੈਨੂੰ ਅਜੀਬ ਅਜੀਬ ਜਿਹੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ ਬੈਡਰੂਮ 'ਚ। ਅਤੇ ਕਹਿੰਦਾ ਮੈਂ ਭੱਜ ਕੇ ਬੈਡਰੂਮ 'ਚ ਗਿਆ ਅਤੇ ਕਹਿੰਦਾ ਉੱਥੇ ਕੋਈ ਵੀ ਨਾ। ਕਹਿੰਦਾ ਜਦੋਂ ਹੀ ਮੈਂ ਖਿੜਕੀ ਰਾਹੀਂ ਬਾਹਰ ਦੇਖਿਆ, ਸ਼ਰਟ ਪਾਉਂਦਾ ਭੱਜਿਆ ਜਾਂਦਾ ਸੀ। ਕਹਿੰਦਾ ਮੈਂ ਉੱਪਰੋਂ ਫਰਿੱਜ ਚੱਕੀ, ਫਰਿੱਜ ਚੱਕ ਕੇ ਉਹਦੇ ਉੱਪਰ ਮਾਰੀ। ਬਸ ਕਹਿੰਦਾ ਉਦੋਂ ਤੋਂ ਹੀ ਇਹ ਦਰਦ ਸ਼ੁਰੂ ਹੋ ਗਿਆ। ਡਾਕਟਰ ਨੇ ਅਜੇ ਉਹਦੀ ਦਵਾਈ ਬੂਟੀ ਕੀਤੀ ਸੀ ਅਤੇ ਇੰਨੇ ਨੂੰ ਇੱਕ ਹੋਰ ਮਰੀਜ਼ ਆ ਗਿਆ। ਉਹਦੀ ਹਾਲਤ ਐਂ ਸੀ ਜਿਵੇਂ ਕਿਸੇ ਨਾਲ ਐਕਸੀਡੈਂਟ ਹੋਇਆ ਹੁੰਦਾ। ਡਾਕਟਰ ਨੇ ਜਦੋਂ ਉਹ ਤੋਂ ਪੁੱਛਿਆ ਵੀ ਕੀ ਗੱਲ ਹੋ ਗਈ, ਅਤੇ ਉਹਨੇ ਡਾਕਟਰ ਨੂੰ ਦੱਸਿਆ, ਕਹਿੰਦਾ ਮੈਂ ਸਵੇਰੇ ਸਾਝਰੇ ਸਾਝਰੇ ਪ ਪਹੁੰਚਣਾ ਸੀ ਦਫ਼ਤਰ, ਅਤੇ ਕਹਿੰਦਾ ਜਦੋਂ ਮੈਂ ਆਪਦੇ ਫਲੈਟ 'ਚੋਂ ਬਾਹਰ ਨਿਕਲਿਆ ਅਤੇ ਮੈਂ ਕਹਿੰਦਾ ਕਾਹਲੀ ਕਾਹਲੀ 'ਚ ਕੱਪੜੇ ਪਾਉਂਦਾ ਜਾਂਦਾ ਸੀ, ਕਹਿੰਦਾ ਪਤਾ ਨਹੀਂ ਕਿੱਥੋਂ ਉੱਪਰੋਂ ਆ ਕੇ ਕਹਿੰਦਾ ਮੇਰੇ 'ਤੇ ਢੂਹੀ 'ਤੇ ਫਰਿੱਜ ਵੱਜੀ। ਕਹਿੰਦਾ ਬਸ ਆਹੀ ਗੱਲ ਹੋਈ ਹੈ। ਅਜੇ ਉਹਦੀ ਦਵਾਈ ਬੂਟੀ ਕਰਕੇ ਹਟਿਆ ਸੀ ਡਾਕਟਰ, ਇੰਨੇ ਨੂੰ ਇੱਕ ਹੋਰ ਮਰੀਜ਼ ਆ ਗਿਆ। ਉਹਦੀ ਹਾਲਤ ਸਾਰਿਆਂ ਨਾਲੋਂ ਖਰਾਬ ਸੀ। ਅਤੇ ਜਦੋਂ ਡਾਕਟਰ ਨੇ ਉਹਨੂੰ ਪੁੱਛਿਆ ਵੀ ਕੀ ਗੱਲ ਹੋ ਗਈ ਭਾਈ ਤੈਨੂੰ, ਤੇਰੀ ਇੰਨੀਆਂ ਸੱਟਾਂ ਕਿਵੇਂ ਲੱਗੀਆਂ? ਕਹਿੰਦਾ ਮੈਂ ਤਾਂ ਆਰਾਮ ਨਾਲ ਫਰਿੱਜ 'ਚ ਬੈਠਾ ਸੀ, ਪਤਾ ਨਹੀਂ ਕਹਿੰਦਾ ਕਿਹਨੇ ਸੱਤਵੀਂ ਮੰਜ਼ਿਲ ਤੋਂ ਫਰਿੱਜ ਚੱਕ ਕੇ ਥੱਲੇ ਮਾਰੀ।